ਸਰਬੱਤ ਦਾ ਭਲਾ ਟਰੱਸਟ ਵੱਲੋਂ ਛੁਡਵਾਏ ਨੌਜਵਾਨ ਰਿਹਾਅ ਹੋ ਕੇ ਪਹੁੰਚੇ ਪੰਜਾਬ। ਅਬੂ ਧਾਬੀ 'ਚ ਮੌਤ ਦੀ ਸਜ਼ਾ ਭੁਗਤ ਰਹੇ 10 ਪੰਜਾਬੀ ਨੌਜਵਾਨਾਂ 'ਚੋਂ 3 ਨੌਜਵਾਨ ਬਲੱਡ ਮਨੀ ਦੇਣ ਤੋਂ ਬਾਅਦ ਵਾਪਸ ਭਾਰਤ ਪਰਤ ਆਏ ਹਨ, ਜਦਕਿ ਬਾਕੀ 7 ਨੌਜਵਾਨ 6 ਜੂਨ ਨੂੰ ਵਾਪਸ ਆਉਣਗੇ। ਲੁਧਿਆਣਾ ਦੇ ਬੱਸ ਸਟੈਂਡ ਪਹੁੰਚਣ ਤੇ ਜਲੰਧਰ ਜ਼ਿਲ੍ਹੇ ਦੇ ਬਲਵਿੰਦਰ ਸਿੰਘ, ਹੁਸ਼ਿਆਰਪੁਰ ਜ਼ਿਲ੍ਹੇ ਦੇ ਚੰਦਰ ਸ਼ੇਖਰ ਅਤੇ ਬਰਨਾਲਾ ਜ਼ਿਲ੍ਹੇ ਦੇ ਸਤਮਿੰਦਰ ਸਿੰਘ ਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ, ਦੋਸਤਾਂ ਅਤੇ ਟਰੱਸਟ ਦੇ ਮੈਂਬਰਾਂ ਨੇ ਜ਼ੋਰਦਾਰ ਸਵਾਗਤ ਕੀਤਾ। ਇਸ ਮੌਕੇ ਨੌਜਵਾਨਾਂ ਨੇ ਦੱਸਿਆ ਕਿ ਅਬੂ ਧਾਬੀ ਵਿਖੇ ਉਹਨਾਂ ਦਾ ਪਾਕਿਸਤਾਨੀਆਂ ਨਾਲ ਝਗੜਾ ਹੋ ਗਿਆ ਸੀ ਤੇ ਇਸ ਦੌਰਾਨ ਇੱਕ ਪਾਕਿਸਤਾਨੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉੱਥੋਂ ਦੀ ਅਦਾਲਤ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਸੀ। ਪਰੰਤੂ ਸਰਬੱਤ ਦਾ ਭਲਾ ਟਰੱਸਟ ਦੇ ਯਤਨਾਂ ਸਦਕਾ ਉਹਨਾਂ ਦੇ ਕੇਸ ਵਿੱਚ ਨਵਾਂ ਮੋੜ ਆਇਆ ਤੇ ਉੱਥੋਂ ਦੇ ਕਾਨੂੰਨ ਮੁਤਾਬਕ 60 ਲੱਖ ਰੁਪਏ ਦੀ ਬਲੱਡ ਮਨੀ ਦੇਣ ਤੋਂ ਬਾਅਦ ਅਦਾਲਤ ਨੇ ਉਹਨਾਂ ਦੀ ਮੌਤ ਦੀ ਸਜ਼ਾ 3 ਸਾਲ ਵਿੱਚ ਤਬਦੀਲ ਕਰ ਦਿੱਤੀ ਤੇ ਰਮਜ਼ਾਨ ਦੇ ਚੱਲਦਿਆਂ ਉਹਨਾਂ ਨੂੰ ਸਜ਼ਾ ਪੂਰੀ ਹੋਣ ਤੋਂ ਪਹਿਲਾਂ ਹੀ ਰਿਹਾਅ ਕਰ ਦਿੱਤਾ ਗਿਆ।
ਸਰ ਜੀ, ਕਤਲ ਕੇਸ ਹੋਇਆ ਸੀ ਜੀ, ਜੋ ਓਬਰਾਏ ਸਰ ਨੇ ਸਰ ਤਨਾਜ਼ਲ ਕਰਾਇਆ ਸਭ ਕੁਝ ਜੀ। ਉਹਨਾਂ ਨੇ ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ ਜੀ, ਓਬਰਾਏ ਸਰ ਦਾ ਜੀ। ਜੇਲ੍ਹ 'ਚ ਜੀ ਬਹੁਤ ਔਖਾ ਹੈ ਜੀ, ਬਾਕੀ 7 ਬੰਦੇ ਹੋਰ ਆ ਜੀ ਸਾਡੇ ਨਾਲ ਦੇ, ਬਹੁਤ ਬਹੁਤ ਔਖਾ ਜੀ। ਓਬਰਾਏ ਉਹਨਾਂ ਨੇ ਸਾਰੇ ਪੈਸੇ ਦਿੱਤੇ ਆ ਜੀ।
ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੈਂ ਮਾਲਪੁਰ ਦਾ ਜੀ, ਮਾਲਪੁਰ ਪਿੰਡ ਹਵੇਲੀ
ਕੀ ਕਰਨ ਗਏ ਸੀ ਥੋੜਾ ਦੱਸ ਦਿਓ ਮਾੜਾ ਜਿਹਾ ਕਿ ਕਿਹੜੀ ਜੋਬ ਲਈ ਗਏ ਸੀ, ਅਪਲਾਈ ਕੀਤਾ ਸੀ?
ਜੀ। ਜੋ ਮੈਂ ਉਧਰ ਮੈਸਨ ਦਾ ਕੰਮ ਕਰਦਾ ਸੀ ਜੀ। ਹਾਂਜੀ ਸਰ, ਉਹ ਐਵੇਂ ਸਾਰੇ ਇੱਕ ਜਗ੍ਹਾ ਸੀਗੇ ਸਰ।
ਕੀ ਹੋ ਗਿਆ ਥੋੜਾ ਦੱਸ ਦਿਓ ਇੱਕ ਵਾਰ ਕੀ ਹੋਇਆ ਸੀ?
ਅਸੀਂ ਕਤਲ ਲੈ ਕੇ ਕਤਲ ਉਹ ਲਫੜਾ ਹੋ ਗਿਆ ਥੋੜਾ, वो आदमी मर गया एक पाकिस्तानी पठान, इसकी उधर जेल में चला गया इसके लिए।
ਤੁਹਾਨੂੰ ਗਲਤ ਫਸਾਇਆ ਗਿਆ ਸੀਗਾ?
सर हम कुछ भी नहीं किया, हम सिर्फ 7 महीना उधर काम किया बस, बाद में हमको जेल में चला गया।
ਹੁਣ ਤੁਸੀਂ ਆਪ ਵਾਪਸ ਆ ਗਏ ਹੋ ਕਿੱਦਾਂ?
ਵਾਪਸ ਆਏ, ਬਹੁਤ ਸ਼ੁਕਰੀਆ ਦੁਬਈ ਯੂਏਈ। ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਕਰਦਾ ਜੀ ਓਬਰਾਏ ਸਰ ਦਾ ਜੀ ਤੇ ਆਪਣੇ ਮਾਂ ਪਿਓ ਦਾ ਜੀ। ਸਭ ਤੋਂ ਵੱਧ ਉਹਨਾਂ ਦਾ ਕਹਿਣਾ ਮੰਨਿਆ ਜਾਵੇ ਜੀ। ਗਲਤੀ ਹੋ ਗਈ ਜੀ, ਉਹੀ ਬਖਸ਼ ਸਕਦੇ ਆ।
ਅਪੀਲ ਕੀ ਕਰਨਾ ਚਾਹੋਗੇ ਜੀ, ਨੌਜਵਾਨ ਕਾਫੀ ਜਿਹੜੇ ਬਾਹਰ ਜਾਂਦੇ ਨੇ?
ਹਾਂਜੀ ਸਰ ਜੀ, ਉਹ ਵੀ ਜਾ ਕੇ ਜੂਏ ਦੇ ਵਿੱਚ ਗਲਤ ਕੰਮ ਨਹੀਂ ਕਰੇ ਜੀ ਕੋਈ ਵੀ ਜੀ। ਮਾਫੀ ਚਾਹੁੰਦੇ ਆ ਜੀ, ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ ਸਰ ਜੀ।
ਬਲਵਿੰਦਰ ਕੁਮਾਰ।
ਕੀ ਹੋਇਆ ਸੀ ਦੱਸ ਦਿਓ, ਕਦੋਂ ਗਏ, ਕਿੱਥੇ ਕਿੱਥੇ ਰਹਿਣ ਵਾਲੇ ਵੈਸੇ ਤੁਸੀਂ ਪੰਜਾਬ ਦੇ?
ਭਾਜੀ, ਮੈਂ ਜਲੰਧਰ ਦਾ ਹਾਂ।
ਅੱਛਾ, ਕਦੋਂ ਗਏ ਸੀ ਤੁਸੀਂ?
ਅਸੀਂ ਗਏ ਸੀਗੇ 13/7/2015 'ਚ।
ਅੱਛਾ, ਕੀ ਹੋਇਆ ਸੀ ਉਸ ਕੀ ਕਿਹੜੇ ਕੰਮ ਲਈ ਗਏ ਸੀ ਉੱਥੇ?
ਉੱਥੇ ਲੜਾਈ, ਅਸੀਂ ਮੈਸਨ ਦੇ ਕੰਮ 'ਚ ਗਏ ਸੀ, ਪਤਾ ਨਹੀਂ ਲੱਗਾ, ਬਸ ਸੁੱਤੇ ਪਏ ਲੜਾਈ ਹੋਈ ਹੈ ਬਾਹਰ, ਸੁੱਤੇ ਪਿਆਂ ਨੂੰ ਚੱਕ ਲਿਆ ਉੱਥੇ, ਪਤਾ ਨਹੀਂ ਲੱਗਾ ਕੀ ਬਣਿਆ ਕੀ ਨਹੀਂ। ਬਸ ਸਾਨੂੰ ਤਾਂ ਆਪ ਨਹੀਂ ਭਰਾਵਾ ਪਤਾ ਕੀ ਗਲਤ ਫਸੇ ਪਏ ਸੀ, ਨਜਾਇਜ਼ ਫਸੇ ਪਏ ਸਾਰੇ ਵੀ, ਪਤਾ ਨਹੀਂ ਕੌਣ ਮਾਰ ਗਿਆ ਕੌਣ ਨਹੀਂ ਮਾਰ ਗਿਆ।
ਤੁਹਾਨੂੰ ਗਲਤ ਫਸਾਇਆ ਗਿਆ ਸੀਗਾ?
ਇਹ ਤਾਂ ਬਸ ਓਬਰਾਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹਨਾਂ ਛੁਡਾਇਆ ਭਰਾਵਾ।
ਅੱਛਾ, ਹੁਣ ਤੁਸੀਂ ਪੰਜਾਬ ਆ ਗਏ, ਵਾਪਸ ਆ ਗਏ, ਆਪਣੀ ਧਰਤੀ ਤੇ ਆ ਗਏ ਹੋ।
ਹਾਂ, ਪੰਜਾਬ ਆ ਗਏ, ਆਪਣੀ ਧਰਤੀ ਤੇ ਆਏ ਹਾਂ, ਬਹੁਤ ਧੰਨਵਾਦ ਕਰਦੇ ਹਾਂ ਯਾਰ।
ਪ੍ਰਸ਼ਾਸਨ ਦਾ ਉੱਥੇ ਰੋਲ ਕਿੱਦਾਂ ਰਿਹਾ ਤੁਹਾਨੂੰ ਉੱਥੇ ਜੋ ਅੰਦਰ ਜੇਲ੍ਹ 'ਚ, ਕੀ ਜਿਹੜੇ ਬਾਕੀ ਸੱਤ ਹੈਗੇ ਰਹਿ ਗਏ ਜਿਹੜੇ ਉਹ
ਉਹ ਸੱਤ ਆਉਣਗੇ ਬੁੱਧਵਾਰ ਨੂੰ, ਕਹਿੰਦੇ ਓਬਰਾਏ ਸਾਹਿਬ ਬੁੱਧਵਾਰ ਨੂੰ ਆਉਣਗੇ। ਬਹੁਤ ਮੁਸ਼ਕਲ ਹੈ ਜੇਲ੍ਹ ਤਾਂ ਸਾਰੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਅੱਗੇ?
ਮੈਂ ਤਾਂ ਸਾਰੇ ਵੀਰਾਂ ਨੂੰ ਕਹੂੰਗਾ ਵੀ ਬਾਹਰ ਜਾ ਕੇ ਗਲਤ ਕੰਮ ਨਾ ਕਰੋ ਕਦੀ ਵੀ, ਕਦੀ ਵੀ ਆਪਣੀ ਮਾਂ ਪਿਓ ਤੋਂ ਦੂਰ ਜਾ ਕੇ ਕਦੀ ਵੀ ਕੰਮ ਨਾ ਕਰੋ। ਇਹ ਜਿੱਦਾਂ ਦੇ ਕੰਮ ਇਹ ਗਲਤ ਨੇ। ਕੋਈ ਵੀ ਦਾਰੂ ਨਹੀਂ ਪੀਓ, ਇੱਦਾਂ ਦੇ ਕੰਮ ਨਹੀਂ ਕਰੋ। ਅਸੀਂ ਤਾਂ ਓਬਰਾਏ ਸਾਹਿਬ ਦਾ ਧੰਨਵਾਦ ਇਹੀ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬਚਾਇਆ।
ਰੋਲ ਕਰ, ਕੀ ਨਾਮ ਹੈ ਤੁਹਾਡਾ?
ਸਤਮਿੰਦਰ ਸਿੰਘ।
ਅੱਛਾ, ਕੀ ਥੋੜਾ ਦੱਸ ਦਿਓ ਕੀ ਹੋਇਆ ਸੀ, ਕਦੋਂ ਗਏ ਸੀ ਤੁਸੀਂ ਉੱਥੇ ਕਦੋਂ?
ਅਸੀਂ 2014 ਦੇ ਵਿੱਚ ਗਏ ਸੀ ਤੇ ਉੱਥੇ ਸਾਡੇ ਅਸੀਂ ਝੂਠੇ ਕੇਸ 'ਚ ਫਸ ਗਏ ਤੇ ਹੁਣ ਸਾਡਾ ਖਹਿੜਾ ਛੁੱਟਿਆ ਗਾ। ਓਬਰਾਏ ਸਾਹਿਬ ਜੀ ਨੇ ਖਹਿੜਾ ਛੁਡਾਇਆ ਸਾਡਾ। ਅਸੀਂ ਬਹੁਤ ਮੁਸ਼ਕਲ ਨਾਲ ਫਸੇ ਵੇ ਸੀ ਉੱਥੇ। ਸਾਡੇ ਨਾਲ ਦੇ 7 ਬੰਦੇ ਹੋਰ ਵੀ ਉੱਥੇ ਨੇ, ਉਹ ਵੀ ਓਬਰਾਏ ਸਾਹਿਬ ਕਹਿੰਦੇ ਵੀ ਆ ਜਾਣਗੇ ਤੇ ਹੁਣ ਸਾਨੂੰ ਤਿੰਨਾਂ ਨੂੰ ਬਸ ਭੇਜਿਆ ਗਿਆ ਬਸ। ਤੁਸੀਂ ਸੋਚੋ ਵੀ ਆਪਦੇ ਘਰੇ ਆਪਦੇ ਮਾਂ ਬਾਪ ਨੂੰ ਮਿਲ ਕੇ ਬੰਦਾ ਕਿਹੋ ਜਿਹਾ ਮਹਿਸੂਸ ਕਰਦਾ।
ਕਿੱਦਾਂ ਦਾ ਟਾਈਮ ਰਿਹਾ ਉੱਥੇ ਥੋੜਾ ਜਿਹਾ?
ਜੀ। ਉੱਥੇ ਅੰਦਰ ਜਿਹੜਾ ਅੰਦਰ ਟਾਈਮ ਆ, ਉਹ ਕਿਸੇ ਨੂੰ ਨਹੀਂ ਬਾਹਰ ਪਤਾ। ਬਹੁਤ ਹੀ ਮਾੜਾ ਟਾਈਮ ਆ ਤੇ ਬਹੁਤ ਹੀ ਬੁਰਾ ਟਾਈਮ ਆ।
ਕੀ ਹੁਣ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨ?
ਅਸੀਂ ਤਾਂ ਇਹੀ ਸਾਰੇ ਦੋਸਤਾਂ ਮਿੱਤਰਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਣੇ ਸਾਰੇ ਆਪਦੇ ਮਾਂ ਬਾਪ ਦੇ ਕਹਿਣੇ ਚੱਲੋ, ਵੀ ਤੁਹਾਡੇ ਮਾਂ ਬਾਪ ਹੀ ਤੁਹਾਡਾ ਰੱਬ ਨੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀਰੇ।
ਇਸ ਮੌਕੇ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਨੌਜਵਾਨਾਂ ਨੂੰ ਛੁਡਾਉਣ ਲਈ ਸਰਬੱਤ ਦਾ ਭਲਾ ਟਰੱਸਟ ਦਾ ਧੰਨਵਾਦ ਕੀਤਾ।
ਬਹੁਤ ਬਹੁਤ ਜ਼ਿਆਦਾ ਖੁਸ਼ੀ। ਅਸੀਂ ਐਸਪੀ ਸਿੰਘ ਓਬਰਾਏ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੇਰੇ ਵੀਰ ਨੂੰ ਇੱਥੇ ਲੈ ਕੇ ਆਂਦਾ ਸੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਅਸੀਂ ਕਦੇ ਵੀ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
2014 ਤੋਂ।